ਲੈ ਲਾ, ਇਕੱਠੇ ਲੈਣੇ ਦਾ।
ਬੋਲ ਬੋਲ ਯਾਰ।
ਚਾਰਾਂ ਦਾ ਕੀ?
ਚਾਰਾਂ ਦਾ ਹੀ।
ਬਾਈ।
ਦੇਣੇ ਕਿੰਨੇ ਦੇ ਆ?
ਇਹਨੂੰ ਤਾਂ ਫਿਰ ਮੰਗੀ ਹੋਵੇ ਆ, ਬੱਕਰੇ ਵੀ ਦੇਖੋ ਉਮੀਦ।
ਬੱਕਰੇ ਵੇਖ।
ਨਸਲ ਵਾਲੀ ਆ, ਪੱਠ ਵਾਲਾ ਉਹ ਬੱਕਰਾ।
ਇੱਕ ਤਿੰਨ ਬੱਕਰੇ ਇਕੱਠੇ ਕਰੀ।
ਨਹੀਂ ਫੜ ਕੇ।
ਲਿਆ ਇੱਧਰ ਕਰ।
ਬਰੀਡ ਤੇ ਕੰਮ ਕਰਨਾ ਮੈਂ ਤਾਂ ਹੀ ਕੱਲ
ਤਾਂ ਇਹਦਾ ਬਰੀਡ।
ਬੋਗਿਆ, ਰਿੰਗ ਬੰਦ ਕਰ।
ਕਰਕੇ ਤਾਂ ਮੈਂ ਨਾ ਜਾਂ ਫਾਰਮ ਸਾਈਜ਼ ਨੂੰ ਕੀ ਹੈ ਇਹਦਾ ਦੱਸ। ਕਿੰਨੇ ਦੇ ਵਿੱਚ ਦੱਸ ਯਾਰ।
ਇਹ ਆਪਾਂ ਮੰਗਦੇ ਉਸ ਹਿਸਾਬ ਨਾਲ ਲੈਂਦੇ ਆ, ਫਿਰ ਬੱਚੇ ਜਾਨਵਰ ਵੀ ਹੈਗੇ ਆ।
ਉਹ ਛੋਟਾ ਸਾਈਜ਼ ਦਾ ਛੱਡਣਾ ਸੌਖਾ ਹੋ ਜਾਂਦਾ ਹੁੰਦਾ ਜੇ ਸੌਦਾ ਕਰੜਾ ਲੱਗਿਆ ਤਾਂ ਬੱਲੀ ਵਪਾਰ ਸਿੱਖਣਾ ਤਾਂ ਨਹੀਂ ਵੀ।
ਇਹ ਤਾਂ ਇਕੱਲੇ ਦੇ 10,000 ਮੈਨੂੰ ਉਸ ਰਾਹ ਚ ਮੈਂ ਕਿਹਾ ਇਕੱਠੀ ਵੇਚਿਆ।
ਬੋਲ ਬੋਲ ਯਾਰ।
ਦੱਸਿਆ ਹੀ ਆ ਮੈਂ ਤੈਨੂੰ, ਦੱਸਦਾ ਨਹੀਂ ਹੁੰਦਾ।
ਚਾਰਾਂ ਦਾ ਦੱਸ।
ਚਾਰਾਂ ਦਾ ਹੀ ਦੱਸਿਆ।
ਜਾਇਜ਼ ਦੱਸ।
ਇਦੂ ਹੇਜ ਕੀ ਦੱਸ ਗਿਆ ਹੁਣ? ਜਮਾਂ ਨੂੰ ਜਾਇਜ਼ ਹੀ ਦੱਸਿਆ।
ਲੈ ਫੜ ਫਿਰ, ਮੈਂ ਵੀ ਆਖਿਆ ਸੀ, ਲੈ ਫੜ।
ਹਾਂ ਦੇ ਆਖਣ।
ਲੈ ਫੜ ਫਿਰ।
ਹੋ ਗਿਆ ਫੜੀ ਬਿਠਾ।
15,000 ਦੇ।
ਨਹੀਂ ਨਹੀਂ, ਕਿੱਥੇ ਹਾਂ ਯਾਰ ਦਾ ਕੱਲਾ ਬੱਚਾ ਇਹਦਾ ਮੈਂ ਤੂੰ ਮੰਗ ਲਈ ਤੂੰ ਹੁਣ ਮੈਂ ਤੈਨੂੰ ਪਤਾ ਉਹ ਵੀ ਮੰਗਦਾ ਹੁੰਦਾ।
ਤੇ ਅਸੀਂ ਕਿਹੜਾ ਤੈਨੂੰ ਕੱਚੀ ਪਿੱਲੀ ਗੱਲ ਕਹੀ, ਕੋਈ 8 ਕਿਹਾ, ਕੋਈ 7 ਨਹੀਂ ਕਿਹਾ।
ਉਹ ਇਹਨਾਂ ਦਾ ਮੀਟ ਦਾ ਮੁੱਲ ਵੀ ਨਹੀਂ ਪੈਸੇ ਚੱਕਣਾ, ਇਹਦਾ ਮੀਟ ਦਾ ਮੁੱਲ ਵੀ ਨਹੀਂ ਇਹਦਾ ਰੱਖਣਾ।
ਹੋਰ ਫਿਰ ਕਿੰਨੇ ਦਾ ਫਿਰ ਦੱਸ।
ਨਹੀਂ ਚੱਲ।
ਕਿੰਨੇ ਦੇ ਚੱਲਣਗੇ?
ਨਹੀਂ ਫਿਰ ਉਵੇਂ ਵੇਚਦਾ ਇਕੱਲੇ ਇਕੱਲੇ ਵੱਧ ਵਿਕਣਗੇ। 10,000 ਇਕੱਲੇ ਬੱਚੇ ਦਿੰਦੇ ਮੈਨੂੰ ਫਿਰ ਪਿੱਛੇ ਆਹ ਕੀ ਰਹਿ ਗਏ। ਉਹ ਪੱਠ ਕਿੰਨੇ ਵੈਸੇ ਦੀ ਪੱਠ ਦੇ ਘਰ ਰੱਖਣ ਵਾਲੀ ਦੇ ਦੂਗਾ ਮੈਂ ਵਾਲੇ ਤੋਂ ਪੁੱਛ ਲੈਂਦਾ 7-8 ਹਜ਼ਾਰ ਤੋਂ ਘੱਟ ਕੋਈ ਹੁੰਦਾ।
ਵਧੀਆ ਖੜੇ ਨੇ।
ਮੈਂ ਮੰਗੇ ਉਹ ਦੋਨਾਂ ਦਾ ਮੁੱਲ ਹੀ ਮੰਗਿਆ ਤਾਂ ਉਹੀ ਜਾਂਦੇ ਵਾਲੇ 20,000 ਦਾ 20,000 ਤਾਂ ਦੋਨੇ ਦੀ ਆ, ਤਾਂ ਉਹੀ ਜਾਣਗੇ 2000 ਦੀ।
ਕਿੰਨੇ ਦੇ ਵੇਚਣੇ, ਕਿੰਨੇ ਦੇ ਆ?
ਦੱਸਿਆ ਤੈਨੂੰ ਬਸ। ਲਕੀਰ ਦੇ ਦਿਸੀ ਜਾਂਦੇ ਤੈਨੂੰ ਯਾਰ, ਜਿਹੜਾ ਹੁਣ ਤੂੰ ਆਪ ਹੀ ਕਹਿੰਦੇ ਜਾਨਵਰ ਰੱਖੇ ਨਹੀਂ ਨਾਲੇ ਤੂੰ ਬੜਾ।
ਮੈਂ ਤਾਂ ਉਹਨੂੰ ਪੁੱਛਿਆ ਵੀ।
ਮੈਂ ਕਿਹੜਾ ਨਿਆਣਾ ਨੂੰ ਮੈਨੂੰ ਪਤਾ ਤੈਨੂੰ।
ਮਾੜਾ ਬਾਈ ਉਹੀ ਸਾਈਡ ਪਿੱਛੇ ਹੋਣਾ ਪਊਗਾ ਮਾੜਾ ਜਿਹਾ।
ਤੂੰ ਬਾਈ 16,000 ਦਾ।
ਠੀਕ ਆ ਜੀ, ਬਾਈ ਕੀ ਆਂਦਾ?
ਬਾਈ ਦਾ 22,000।
ਠੀਕ ਆ।
ਨਹੀਂ ਮੈਂ
ਭਰਾ ਯਾਰ ਵੀ ਨਾ ਆਇਆ।
16 ਕਹਦਾ।
ਨਹੀਂ, ਉਹ ਆਏ ਵੀ ਨਹੀਂ ਨਹੀਂ ਆਪਾਂ ਮੇਰੀ ਗੱਲ ਮੈਂ ਦੇਖਣੀ ਕਰਦੇ ਲਿਆ
ਵੀ ਐ ਕਰਦਾ ਹੁੰਦਾ ਪਹਿਲੀ ਇਹ ਸੌਦਾ ਲੈਣ ਲੱਗਾ ਤਾਂ ਤੂੰ ਅੜਕਾਂ 'ਚ ਪੈ ਗਿਆ ਬਾਈ ਯਾਰ, ਦੱਸ ਦੇ। ਇਹਦਾ ਕੋਈ
ਕੱਲਾ ਬੱਕਰੇ ਦਾ ਮੁੱਲ ਹੀ ਮੈਂ 10,000 ਕੱਲਾ ਵੇਚਦਾ ਮੇਰਾ ਫਿਰ ਕੱਲੇ ਕੱਲੇ ਵੇਚ ਦਿਆਂਗੇ।
16,000 ਰੁਪਏ ਕਰਾ ਚਾਰਾਂ ਦਾ ਯਾਰ, ਲੈ ਦੱਸ ਦੇ।
ਉਹਨਾਂ ਦੀ
ਇਹ ਕਿੰਨੇ ਦਾ ਬਾਈ?
ਮੈਂ ਤਾਂ ਮੰਗੇ ਉਹਦਾ ਨਾ 22,000 ਮੈਂ ਚਾਰਾਂ ਦਾ।
ਮੰਗਣ ਨੂੰ ਤਾਂ ਮੰਗੀ ਜਾਂਦਾ ਵੀ ਹਾਂ ਨਾ ਦੱਸ ਵੀ ਇਹ ਤੋਂ ਘੱਟ ਦੇਣੀ ਨਹੀਂ, ਸਾਈਡ ਤੇ ਹੋਈ ਹੈ।
ਇਹਨੂੰ ਪਤਾ ਬਾਈ ਮੈਂ ਬਾਲੇ ਮੰਗਦਾ।
ਹਾਂ ਨਾ ਫੇਰ ਹੀ ਪਤਾ ਲੱਗੂਗਾ।
ਮਾੜਾ ਮੋਟਾ ਹੀ ਕਰਾਂਗੇ।
ਆ ਜਾ ਫਿਰ ਸਾਈਡ ਤੇ ਹੁੰਦਾ ਪੜਦਾ ਬੰਦਾ।
ਕਿੰਨੇ ਦਾ ਹੋ ਗਿਆ?
10 17।
ਉਹ ਫਿਰਦੀਆਂ ਦਾ ਮੋੜੀ ਜਾਣੀ ਚੀਜ਼।
ਛੱਡ ਦੇਂਗੇ।
ਇਹ ਨਾ ਤੇਰੇ ਕੋਲ ਤਾਂ ਪਰੇ ਸਾਡੇ ਕੋਲ ਜਾ ਕੇ ਟੁੱਟ ਜਾਣੇ ਆ, ਟੁੱਟਣਾ ਕੀ ਆ।
ਉਹ ਕੋਈ ਨਹੀਂ ਹੁੰਦਾ ਯਾਰ, ਤੂੰ ਟੁੱਟਣ ਟੁੱਟਣ ਨਹੀਂ ਟੁੱਟਦਾ, ਨਹੀਂ ਟੁੱਟਦਾ ਜਾਂ ਵੀ ਤੂੰ ਪਾਲ ਲੈਂਦੇ ਆ।
ਬੋਲ ਬੋਲ ਯਾਰ ਵੀ ਯਾਰ, ਇੱਕ ਹੀ ਗੱਲ ਦੱਸ ਦੇ।
ਤੈਨੂੰ ਕਹੇ ਤੂੰ ਘੱਟ ਦਿੰਦਾ ਯਾਰ, ਘਟਾ ਤੇਰੇ ਲਈ।
12,000 ਰੁਪਈਆ ਬਹੁਤ ਹੁੰਦਾ।
ਠੀਕ ਆ ਬਿੱਟੂ, ਬਹੁਤ ਮੰਨ ਜਾ, ਲਿਖਾ ਦੇ।
ਆ ਵੜ ਯਾਰ।
ਨਹੀਂ।
ਚਾਰਾਂ ਦਾ ਇਹ।
ਨਹੀਂ।
ਨਹੀਂ ਵੇਚਣੇ।
ਤੰਦਰ ਇਦੋਂ ਹੁਣ ਇੰਨੇ ਪੈਸੇ ਕੌਣ ਲਾ ਦੂਗਾ?
ਉਹ ਨਹੀਂ, ਮੈਂ ਕਿਹਾ ਯਾਰ ਚੱਲ ਫੋਨ ਨਹੀਂ ਨਾ ਲਾਊਗਾ ਫਿਰ ਆਪਾਂ ਨੂੰ ਕਿਹੜਾ ਕੋਈ ਨਹੀਂ, ਜਾਂ ਹਿਸਾਬ ਨਾਲ ਲਾਉਂਦਾ ਰਿਹਾ ਕਿਸੇ ਨੇ ਕਿਹੜਾ।
ਹੋਰ ਪਾਸੇ ਲੈ ਜੀ, ਜਮਾ ਨਹੀਂ ਲਾਉਣੇ।
ਇਹ ਵਿਖਾਉਂਦਾ ਉਹਨਾਂ ਨੂੰ।
ਅਸਰ ਕੰਮ ਤੋਂ ਬਾਅਦ ਕਿਸੇ ਨੇ ਪੈਸਾ ਨਹੀਂ ਲਾਉਣਾਗਾ।
ਉਹ ਮੇਰੀ ਗੱਲ ਸੁਣ, ਇਹ ਆ ਯਾਰ ਬਾਈ ਯਾਰ ਐਵੇਂ
ਹਾਂ, ਇਹ 10,000 ਦੀ ਲਾ ਹੀ ਜਦੋਂ ਹੈ।
ਕੱਲਾ ਹੀ ਆ।
ਹਾਂ,
ਆ ਦੋਨੇ ਜੋੜਾ ਹਨਾ। ਜੋੜਾ ਹੀ ਚੰਗਾ।
ਬਾਹਲੀ ਚੰਗੀ ਬੱਕਰੀ ਆ ਇੱਕੇ ਦੀ।
ਗੁਲਾਬੀ ਆ।
ਹਾਂ,
ਨਹੀਂ ਪਾਉਣਾ, ਤੈਨੂੰ ਪਤਾ 20 ਕੰਮ
ਆ ਲੈ ਯਾਰ ਜੇ ਕਰਨੇ ਦਾ
ਕਹਿਣਾ ਦੀਆਂ ਗੱਲਾਂ ਕਮਾਉਣ ਦੀਆਂ ਨਹੀਂ।
ਉਹ ਗੱਲ ਸੁਣ ਲੈ ਓ ਯਾਰ, ਤੂੰ ਕਿ ਦੱਸਾਂ ਮੈਂ ਤੈਨੂੰ, ਮੈਂ ਦੱਸਤਾ ਦੂ ਘੱਟ ਨਹੀਂ।
ਖੜਤਾ ਜਾ ਬਰਾਤ ਦਾ ਕਰ ਲੈ, ਮੈਂ ਦੱਸਤਾ ਤੈਨੂੰ। ਉਹ ਤਾਂ ਦੱਸਤਾ ਮੈਨੂੰ ਪਤਾ ਲੱਗ ਗਿਆ।
ਉਹ ਮੈਨੂੰ ਪਤਾ ਕਿੱਥੇ
ਉਹ ਫੜ ਤਾਂ
ਇੱਥੇ ਜਾ
ਕਹੇਗਾ ਤੂੰ,
ਲੈ।
ਤੂੰ ਉਹ ਫੜਦਾ ਲੈ ਮੇਰਾ
ਉਹ ਵੀ ਜੇ ਬੜਾ
ਉੱਥੇ ਨਹੀਂ ਹੋਣੇ ਹੁਣ,
ਆਦਾ ਫੜਾ
ਰੜੜ ਕਰਦਾ ਉਹਨਾਂ ਕੀ ਨਫਾ
ਉੱਥੇ ਨਹੀਂ ਹੋਣੇ ਤੂੰ ਕਹਿੰਦਾ
ਉਹ ਆ ਫੜਦਾ ਲੈ, ਮੰਨ ਲਈ ਕੋ ਨਾ ਮੰਨ ਲਈ
ਦੇ ਜਾਂਗੇ ਤੇ ਕੀ ਦਾ। ਹਾਂ
ਜਿੱਥੇ ਕਹੇਗਾ ਨਹੀਂ ਉਹਨੇ ਮੈਨੂੰ ਪਤਾ
18,000 ਦੇ ਹੋ ਗਏ ਜਾ
ਉਹ
ਯਾਰ
ਬਸ ਸਹੀ ਆ ਹੁਣ।
ਬਸ ਓਏ, ਹੁਣ ਤੂੰ ਮਾਰੀ
ਕਿੱਥੇ ਕਹੇਗਾ। ਉਹ ਗੱਲ
ਉਹ ਚੰਗੇ ਆ ਫੜ ਲੈ।
ਜਾਂਦਾ ਹੁਣ ਉਹ ਨਾ ਛੱਡ ਦੇ ਤੂੰ ਬਸ।
ਮੈਂ ਤੈਨੂੰ ਜਿੱਥੇ ਕਿਹਾ ਸੀ ਗੱਲ ਉੱਥੇ ਹੀ ਕਰਾਂਗੇ ਆਪਾਂ। ਉਹ ਤੇਰੇ ਲਈ ਹੈ, ਮੇਰੇ ਨੂੰ ਤੂੰ ਭਲਾ ਪੜਦੇ ਕਰ ਲਾ, ਭਲਾ ਦੇ ਵੇਚ ਲਈ ਕੁਛ ਕਰ ਲਈ।
ਓਏ ਉੱਥੇ ਹੀ ਤਾਂ ਕਰਦਾ ਯਾਰ।
ਉਹ ਤਾਂ ਗੱਲ ਠੀਕ ਆ ਹੁਣ
ਬੱਚਾ ਕੱਲੇ ਦਾ ਉਹ ਕੱਲਾ 10,000 ਦਾ ਵਿਕੂ, 7-7000 ਦੀ ਪੱਠ ਨੂੰ ਪਿੱਛੇ ਨੂੰ ਪੈਂਦਾ, ਮੇਮਣੇ ਫਰੀ ਜੀ ਜਾਂਦੇ ਦੋ।
ਓਏ ਜਾ ਯਾਰ, ਸਾਡੇ ਦਾ ਵੇਖਿਆ ਨਹੀਂ ਸਾਸਾਂ ਤੂੰ ਬਾਹਰ ਕੀਤਾ ਕਰ ਕੱਲ ਲੱਗਿਆ ਦੱਸ।
ਉਹ ਨਹੀਂ ਯਾਰ ਬੱਚੇ ਜੇ ਤਾਂ ਹੁੰਦੇ ਨਾ, ਮੈਂ ਤੈਨੂੰ ਆਪ ਇੱਕ ਵਾਰੀ ਵੇ
18,000 ਰੁਪਿਆ ਬਹੁਤ ਆ।
ਤੈਨੂੰ ਕਦਰ ਕੀਤੀ, ਤੈਨੂੰ ਮੁੱਲ ਲਾਇਆ ਬੁਣੀ ਕਰਨੀ ਕਰਕੇ ਸੁਬਾ ਸੁਬਾ ਤੇਰੀ ਵੀ ਆ
ਮੈਂ ਤੈਨੂੰ ਐ ਤਾਂ ਨਹੀਂ ਕਹਿੰਦਾ ਮੜਾ ਤੂੰ ਚਲਾ ਦੇ ਹਿਸਾਬ ਨਾਲ ਮੈਂ ਤੈਨੂੰ ਧੱਕੇ ਨਹੀਂ ਕਹਿੰਦਾ ਗੋਲੀ ਜੇ ਤੂੰ ਤੇਰੇ ਸਮਝ ਚਾਹੀਦਾ ਫਿਰ ਹੀ ਲਾਇਆ।
ਤੇ ਸਮਝ ਚ ਲਾਇਆ। ਫਿਰ ਕੋਈ ਪਿਆਰ ਵਾਲੀ ਗੱਲ ਥੋੜਾ ਕੀਤੀ ਹੈ ਯਾਰ। ਫਿਰ ਦੱਸ ਦੇ ਵੀ ਤੈਨੂੰ ਘੱਟ ਲਾਇਆ ਤਾਂ ਕਹਿ ਦੇ ਯਾਰ, ਹੈਂ ਵੀ ਤੂੰ ਕਹਿ ਵੀ ਮੈਨੂੰ ਘੱਟ ਲਾਇਆ ਪੈਸੇ ਤੇ ਫੇਰ
ਉਹ ਯਾਰ ਮੈਨੂੰ ਨਹੀਂ ਹੁਣ ਬਾਈ ਕਹਿੰਦਾ, ਮੈਂ ਤੈਨੂੰ ਜਮਾਂ ਹੀ ਮੈਂ ਤੈਨੂੰ ਘੱਟ ਕਿਹਾ ਫਿਰ ਮੇਰੇ ਨਹੀਂ ਹਲੇ ਸਮਝ ਆਉਂਦੀ, ਫਿਰ ਮੈਨੂੰ ਪਤਾ ਹੈਗੇ ਆ, ਹੈਗੇ ਆ, ਫਰਕ ਆ ਬਹੁਤ ਕੱਚ ਹੈਗਾ।
ਸਮਝ ਤੇਰੇ ਕੀ ਪਤਾ ਕਦੋਂ ਆਉਣਗੇ ਸਮਝ ਦੀ ਦੱਸ। ਹੈਂ ਮੰਨ ਜਾ, ਕੋਈ ਉਹ ਜੀ ਗੱਲਬਾਤ ਨੀ ਗੀ, ਮੰਨ ਜਾ
ਤੂੰ ਇੰਨੀ ਗੱਲ ਆ ਜਾਂ ਮੇਰਾ ਪਊ ਲੈ ਨਾ, ਤੈਨੂੰ ਵੀ ਜਾਂਦਾ ਹੀ ਨਹੀਂ ਨਾ, ਮੈਂ ਛੱਡ ਕੇ ਦੇਣਾ
ਤੂੰ ਹਾਂ ਨਾ ਹੀ ਦੱਸ ਯਾਰ ਕਿੰਨੇ ਦੇ
ਯਾਰ। ਨਫਾ ਨੁਕਸਾਨ ਦਾ
ਤੈਨੂੰ ਮੈਂ
ਘੱਟ ਦੇਣੇ ਨਹੀਂ।
ਕਰਮਾਂ ਦਾ ਮਰ ਵੀ ਸਕਦੇ ਆ, ਬਚ ਵੀ
ਦੱਸਤਾ,
ਦੱਸਣ ਨੂੰ ਤਾਂ ਦੇ ਕਹੀ
ਸਕਦੇ ਆ।
ਇਹਨੂੰ ਦੱਸਤਾ ਇੱਥੇ ਦੇਣੇ ਆ ਬਸ,
ਜਾਂਦੇ ਯਾਰ।
ਹਾਂ
ਕਰ ਲੈ ਇਹਨਾਂ ਗੱਲ।
ਚੱਲ ਕੋਈ ਨਹੀਂ, ਪਰ ਆਪਾਂ ਦੀ ਕਦਰ ਕੀਤੀ ਸੀ ਵੀ ਇਹ ਤੈਨੂੰ ਮੁੱਲ ਲਾਇਆ ਸੀ ਕੋਈ ਤੇ ਫੇਰ ਮੋੜੀ ਜਾਂਦਾ ਕਾਹਦੇ ਪਿੱਛੇ ਯਾਰ?
ਉਹ ਮੇਰੀ ਨਾ ਕਦਰ ਨੂੰ ਤੈਨੂੰ ਮੈਂ ਤੈਨੂੰ ਕਹਿ ਰਿਹਾ
ਆਪਸ ਵਿੱਚ ਥੋੜਾ ਗੱਲਾਂ ਹੁੰਦਾ ਇਹਨਾਂ ਕਰਦਾ ਤੂੰ ਯਾਰ।
ਉਹ ਯਾਰ ਜੇ ਮੇਰੀ ਗੱਲ ਉਵੇਂ ਹੁੰਦਾ ਹੁਣ ਅਸੀਂ ਵੀ ਲਿਆਉਣੇ ਕਰਨ, ਤੈਨੂੰ ਪਤਾ ਮੇਰੇ ਆਪ ਦੇ ਘਰੇ ਵਾ, ਅਸੀਂ ਵੀ ਨਾ।
ਤੇ ਫੇਰ ਨਹੀਂ ਹੋਰ ਕੋਲੇ ਹੁੰਦਾ ਆਪਾਂ ਕਿੱਥੋਂ ਲੱਗਣਾ? 10 ਤੋਂ ਲੱਗਣਾ ਸੀ, ਤੈਨੂੰ 35 60 ਹੀ ਲਾਇਆ 15,000 ਹੈ, ਪਰ ਤੈਨੂੰ ਮੁੱਲ ਲਾਇਆ ਤੇ ਤੂੰ ਤੈਨੂੰ ਆਏ ਆ ਵੀ ਕਦਰ ਨਹੀਂ ਕਰਦਾ ਤੂੰ।
ਉਹ ਯਾਰ ਦੱਸ ਦੇ ਤਾਂ ਹੁਣ ਅਗਲਾ ਵੀ ਕੌਣ ਦੇ ਆਪਾਂ ਨੂੰ ਪਤਾ ਹੁਣ ਇੰਨੀ ਤਾਂ। ਉਹ ਯਾਰ ਮੇਰੀ ਗੱਲ ਸੁਣ, ਜੇ ਤੂੰ ਆ ਜਾਂਦਾ ਤੈਨੂੰ ਮਾਰ ਨਹੀਂ ਰਹਿੰਦਾ, ਇਹਨੂੰ ਦੱਸ
18 ਦੀ।
ਬਸ ਸਾਰਿਆਂ ਨੇ ਵੇਲਾ ਵੀ ਕੋਈ ਬੰਦਾ ਆਂਦਾ ਵੀ ਨਹੀਂ
ਤੈਨੂੰ ਮੈਂ ਮੇਰੇ ਉਹ ਬਾਇਆ ਗੁਰਪ੍ਰੀਤ ਹੁਣ ਮੈਨੂੰ ਕਿਹਾ ਹੋਇਆ
ਬਸ ਨਹੀਂ ਮੰਨ ਯਾਰ।
ਆ ਉਰੇ ਆ ਯਾਰ, ਉਰੇ ਆ ਬਾਈ, ਉਰੇ ਆ।
ਜਾ ਕਰ ਲੈ।
ਦੇਖ
ਹੂੰ
ਫੜ ਯਾਰ, ਫੜ ਫੜ ਫੜ।
ਇਹ ਨਾਲ ਦੀ ਨਾਲ ਇਕੱਲੇ ਇਕੱਲੇ ਵਿਕ ਜਾਂਦੇ, ਤੇਰਾ ਕਰਕੇ ਖੜੇ ਤੂੰ ਤੇਰਾ ਕਰਕੇ ਚੱਲੀ ਜਾਂਦੀ ਹੈ ਤਾਂ ਚੁੱਪ ਆਈ।
ਉਹ ਫੜ ਲਾ ਫਿਰ ਉਹਦੇ ਕਰਕੇ ਫੜ ਲਾ।
ਯਾਰ
ਉਹ
ਮੈਂ
ਵੇਖਦੇ ਤੇਰੇ ਕਿੰਨੇ
ਯਾਰ ਹੈ ਨਹੀਂ, ਉਹ ਗੱਲ ਤੇਰੀ ਚੱਲਦੀ ਕਰਕੇ ਚੁੱਪ ਆਇਓ ਯਾਰ, ਹਲੇ ਚੱਲਦੀ ਆ।
ਤਾਂ ਇਹਨੂੰ ਵੀ ਨਹੀਂ ਪੁੱਛਦਾ। ਆ ਚੱਕ, ਬਾ ਹੋ ਗਏ
ਖੜ ਜਾ ਫਿਰ ਆ ਕੇ
ਕਿਵੇਂ?
ਬਸ 18.5 ਹੋ ਗਏ।
ਆਉਣਾ ਮੈਂ ਬਰਗਾੜੀ ਨੂੰ ਆ ਕੇ ਵੇਖ
ਉਹ ਨਹੀਂ ਮੈਂ ਕਿਹਾ ਯਾਰ ਨਹੀਂ, ਉਹ ਮੈਨੂੰ ਮੇਰੀ ਗੱਲ ਸੁਣ ਪਹਿਲਾਂ, ਗੱਲ
ਬਾ ਪਾ ਯਾਰ। ਉਹ ਬਹੁਤ ਉਹ ਰੈਡ ਰੈਡ ਕਰਕੇ ਨਹੀਂ ਸੌਦਾ ਹੁੰਦਾ। ਉਹ ਮੈਂ ਉਹਨੂੰ ਵੀ ਨਹੀਂ ਪੁੱਛਾਂ, ਉਹ ਨਾ ਬਾਈ ਰੁਪਈਆ ਨਾ ਪਾਈ ਯਾਰ।
ਉਹ ਪਹਿਲਾਂ ਗੱਲ ਤਾਂ ਉਹ ਪਹਿਲਾਂ ਗੱਲ ਤਾਂ ਉਹ ਗੱਲ ਤਾਂ
ਉਹ ਲੈ ਆ ਯਾਰ ਤੂੰ। ਉਹ ਕੋਈ ਨਹੀਂ, ਲੈ ਜਾ ਲੈ ਜਾ।
ਖੜੇ ਹੋਣੇ ਪਹਿਲਾਂ ਦੋ ਲੈ
ਮੇਰੀ ਗੱਲ ਤਾਂ ਪਹਿਲਾਂ ਤੂੰ ਬਾਅਦ ਨਹੀਂ ਪਾਉਣਾ।
ਇਹਨੂੰ ਵੀ ਨਹੀਂ ਪੁੱਛਿਆ ਪਤੰਦਰ, ਉਹਦਾ ਜਮਾ ਘੱਟ ਤੇ ਤੁਰਿਆ ਫਿਰਦਾ ਸੀਗਾ ਹੁਣ।
ਉਹ ਯਾਰ ਮੇਰੀ ਗੱਲ ਚੱਲ ਯਾਰ
ਹੋ ਗਏ ਮੂੰਹ ਐ ਨੂੰ ਰੱਖ
ਦਿਲ ਤੇ ਪੱਥਰ ਰੱਖ ਕੇ ਨਾ ਤੇ ਫੇਰ ਸੌਦਾ ਕੀਤਾ ਹੈਗਾ ਗਾ
ਗੱਲ ਸੁਣ। ਉਹ ਯਾਰ ਮੇਰੀ ਗੱਲ, ਜੇ ਇਹਨੂੰ ਘਾਟਾ ਪਾ ਦੇਣਾ ਗਰੰਟੀ ਆ ਆਪਣੀ, ਮੇਰੇ ਵਾਲਾ ਸੌਦਾ ਨਹੀਂ ਹੋਰ ਦਾ ਨਹੀਂ
ਯਾਰ, ਘਾਟਾ ਨਾ ਪਾ ਕੋਈ ਨਹੀਂ ਬਸ
ਉਹਦਾ ਅਸਰ ਮਾਝੇ ਫਿਰਦਾ ਸੀ ਕੰਮ, ਮੈਂ ਕੋਲੋਂ ਪਾਤਾ, ਮੈਂ ਤਾਂ ਉਹਨੂੰ ਵੀ ਨਹੀਂ ਪੁੱਛਿਆ।
ਮੰਨਦੇ ਆਪਾਂ ਨੂੰ। ਪਹਿਲਾਂ ਗੱਲ ਸੁਣ ਮੇਰੀ, ਚਲੋ 19 ਦੇ ਕਰਾ ਦੇ ਯਾਰ,
ਅਸਰ ਕੰਮ ਯਾਰ 1 ਰੁਪਿਆ ਵੀ ਨਹੀਂ ਮਿਲਣਾ ਆਪਣਾ ਦੇ ਚਾਹੇ
ਉਹੀ ਤਾਂ ਗੱਲ ਆ ਯਾਰ।
ਗੱਲ ਸੁਣ ਲੈ ਯਾਰ। ਨਹੀਂ
ਨਾ ਦੇ ਵੀ ਆ ਜੇ ਯਾਰੀ ਪਕਾਉਣੀ ਆ,
ਯਾਰ, ਫਿਰ ਰਹਿ ਕੀ ਗਿਆ ਮਗਰ ਯਾਰ।
ਆ ਫੜ ਲੈ ਯਾਰ, ਉਹ ਫੜ ਲੈ, ਫੜ ਲੈ,
ਨਹੀਂ ਯਾਰ
ਯਾਰੀ ਪਕਾਉਣੀ ਆ ਤੇ ਮੈਂ ਉਹ
ਫੜ ਲਾ ਹੁਣ,
ਉਹ ਨਹੀਂ
ਖੁਸ਼ ਨਹੀਂ ਯਾਰ।
ਕੋਈ ਨਹੀਂ।
ਨਹੀਂ, ਫਿਰ ਤੂੰ ਕਰਦੇ ਫੇਰ ਵੇਖ ਲੈ ਬਸ, ਇਹ ਬਾਅਦ ਨੂੰ ਪੁੱਛ
ਨਹੀਂ ਬਾਈ, ਮੈਂ
ਚਲਾ ਲੈ ਯਾਰ, ਖੜ
ਗੱਲ
ਗੁਰਪ੍ਰੀਤ ਤੂੰ ਤੇ ਮੈਂ ਕਿਹਾ ਵੀ
ਜਾ ਉਹ ਬੋਗੇ ਖੜ ਜਾ, ਖੜਦੇ ਯਾਰ
ਗੱਲ
ਨਹੀਂ ਵੀਰੇ ਯਾਰ, ਜਿਹਨੂੰ ਮਰਜ਼ੀ ਵੇਚ ਲੈ ਆਪਾਂ, ਪਰ ਤੇਰੀ ਯਾਰੀ
ਆ ਖੜਦਾ ਜਾ। ਉਹ 2 ਮਿੰਟ ਦਾ
ਉਹ ਮੇਰੀ ਗੱਲ ਤਾਂ
ਪਕਾਉਣੀ
ਰੋਕ ਲੈ ਫਿਰ,
ਲੈ ਯਾਰ,
ਨਹੀਂ ਯਾਰ
ਓਏ ਉਹਦਾ ਅੱਗੇ ਹੀ ਜ਼ਿਆਦੇ ਲਾਈ
ਉਹ 2 ਮਿੰਟ ਰੋਕਦਾ ਹੀ ਹੋ ਗਏ, ਖੜ ਉਹ
ਨਹੀਂ,
ਬੈਠਾ।
ਉਹ ਗੱਲ ਖੜ ਜਾ,
ਰੋਕਦਾ ਜਾ। ਆ ਲੈ ਫੜ
ਆਪਾਂ ਯਾਰੀ ਪਕਾਈ ਆ ਤੇਰੀ।
ਬਾਈ, ਮਾੜਾ ਖੁੱਲ ਕੇ ਖੜ ਜੋ, ਦਿਸੂਗਾ ਦੂਰੋਂ ਹੀ।
ਨਹੀਂ ਤੂੰ ਲੈ ਲੈ, ਮੈਂ ਕੋਈ ਲੈ ਲੈ,
ਜਾ, ਬਸ 6 ਹੋ ਜਾ ਯਾਰ।
ਬਾਪੂ ਹੋ ਜਾ ਪਿੱਛੇ
ਕੋਈ ਨਾ
ਮੈਂ ਨਹੀਂ ਲੈਣੀ।
ਮਾੜਾ ਜਿਹਾ।
ਨਹੀਂ ਯਾਰ, ਇਹ ਥੋੜਾ ਹੁੰਦੀ ਜਮਾ ਗੱਲ ਕੋਈ।
ਮੈਂ ਦੇ ਦੂੰਗਾ 2-300 ਰੁਪਏ, ਬਸ 200 ਘੱਟ ਹੋ ਹੋ ਗਏ 19 ਦੇ ਕਢਾ ਪਏ।
ਨਹੀਂ ਯਾਰ।
ਉਹ ਗਣਾ ਪਏ 200 ਖਾਤਰ ਯਾਰ ਬੋਗੇ ਯਾਰ।
ਉਹ ਯਾਰ 300 ਪਿੱਛੇ ਐ ਕਰੀ ਜਾਂਦਾ ਯਾਰ, ਪਰ ਮੈਨੂੰ ਤਾਂ ਕਹੀ ਨਹੀਂ, ਉਹਨੂੰ ਤਾਂ ਨਹੀਂ 300 ਪਿੱਛੇ
ਤੇ ਉਹਨੂੰ 200 ਹੋਰ
ਕਿੰਨੇ ਕਿਹੜੇ
ਉਹ ਭਰਾਵੋ
ਘਟਾ ਦੇ।
ਕਿੰਨੇ ਘਟ ਗਿਆ
ਖਹਿੜਾ
ਯਾਰ।
ਤੇਰੇ ਕਹਿਣ ਤੇ ਘਟ ਗਿਆ।
ਨਾ ਤੇਰੀ ਯਾਰੀ ਬਗਾਈ ਆ ਤਾਂ ਕੀ ਕੀਤਾ ਦੱਸ ਦੇ।
ਫੋਟੋ ਲੈਂਦਾ ਉਹਨਾਂ ਦੀ।
ਉਹ ਸਾਈਡ ਤੇ ਹੋ ਜਾ ਭਰਾਵਾ।
200 ਘੱਟ ਹੋ ਗਏ ਬਸ।
ਚੱਲ ਫਿਰ ਬਾਲਾ ਹੁਣ ਤੱਕਾ ਨੂੰ 100 200 ਵਿੱਚ ਤੂੰ ਆਪ ਤੇਰੀ ਮਰਜ਼ੀ।
ਮੈਂ ਕਦਰ ਕੀਤੀ ਆ ਬਾਈ ਨੂੰ
ਉਹ ਮੈਂ ਤਾਂ ਨਹੀਂ
ਕਦਰ ਨੂੰ ਦੱਸ ਯਾਰ ਕੀ ਲੈਣਾ।
300 ਦਾ ਫਰਕ ਹੈ।
ਐਵੇਂ
ਕੀ ਕਹਿੰਦਾ ਇਹ?
ਇਹ 18.5
ਗੱਪ ਨਹੀਂ ਮਾਰਦੇ ਇਹਨੇ ਮੈਨੂੰ ਗੱਪ ਨਹੀਂ
ਇਹਨੇ ਲਾਇਆ
ਚਾਰ ਨਾ ਹੈਗਾ।
ਆਖਿਆ।
ਦੂਜਾ 18.5, ਉਹ 19 ਤੇ ਖੜਾ।
ਉਹ ਯਾਰ 18,500 ਰੁਪਇਆ ਲਵਾਤਾ ਇਹਨੇ, 18,000 ਲਾਇਆ ਸੀ, 500
ਆਹ ਦੋ ਆ
ਮੈਂ
ਮੈਂ ਆਪਦੇ ਕੋਲੋਂ ਪਾਤਾ,
ਚਾਰ ਨਾ
15 ਕਿਹਾ ਸੀਗਾ, ਤੁਸੀਂ
ਇਹ
ਹੈਗਾ, ਦੋ
3
ਤਾਂ ਕੋਈ
ਹੋਗਾ।
ਪਾਤਾ ਤੇ ਮੈਂ ਬੋਲਿਆ ਨਹੀਂ
ਆਖਿਆ ਨਹੀਂ।
ਦੋ ਆ, ਦੋ
ਕਹਦਾ।
ਮੈਂ ਵੀ 18,500 ਰੁਪਇਆ ਥੋੜਾ।
ਹੋਰ
ਚਾਰ ਦੋ ਗਏ
ਚਾਰ ਆ, ਦੋ ਆ ਦੇ ਆ।
ਚਾਰਾਂ ਦੋ ਆ ਰਹੇ ਕਿੱਥੇ ਆ?
ਕਿੱਧਰ ਵੜ ਗਏ ਉਹ ਡੱਬੇ?
ਗਿਣਦੇ ਪੈਸੇ।
18.5 ਤੇ 4
ਗਿਣਦੇ ਪੈਸੇ
ਉਹ ਪੈਸੇ ਦਾ
ਦੋ ਹੋਇਆ ਦੋ ਨਹੀਂ।
ਗਿਣਦੇ ਯਾਰ, ਗਿਣਦੇ ਯਾਰ ਪੈਸੇ,
ਕਹਿਣਾ, ਪੈਸੇ ਕਰ।
19,000।
ਛੱਡ ਦੇ ਯਾਰ, ਛੱਡ ਦੇ, ਗਿਣਦੇ ਬਸ।
ਉਹ ਨਹੀਂ, ਇਹਨੂੰ ਗਿਣ ਲੈਣ ਦੇ ਯਾਰ, ਉਹਨੂੰ ਗਿਣ ਲੈਣ ਦੇ।
ਗੱਲ ਸੁਣ ਲਾ
ਇਹ ਆਪਣੇ ਨਾਲ ਗੁਰਪ੍ਰੀਤ ਬੂਟਾਂ ਨਾਲ ਚੱਲਦੀ, ਆਪਣੇ ਨਾਲ ਇਹ ਗੱਲ ਨਹੀਂ ਚੱਲਦੀ।
ਉਹ ਤੂੰ
ਆਪਾਂ ਸਾਫ ਸੁਥਰਾ ਕੰਮ ਕਰਨਾ
ਪੈਸੇ ਗਿਣ।
ਤੂੰ ਗੱਲ ਸੁਣ, ਗੁਰਪ੍ਰੀਤ ਦੀ ਗੱਲ ਹੈਗਾ।
ਬਸ।
ਤੂੰ ਬੱਕਰੇ ਹੁਣੀ ਵੇਚ ਜਾਣੇ ਤੇਥੋਂ ਮਹਿੰਗੇ, ਤੈਨੂੰ ਇਹਨੇ 20 ਦੇ ਵਿਕ ਜਾਣੇ।
ਯਾਰ ਤੇਰੇ ਵਿਕ ਜਾਣ
ਮੈਂ
ਉਹ ਯਾਰ ਉਹ ਤਾਂ
50 ਦੇ,
ਤੇਰੀ ਪਹਿਲ ਆ,
ਕਰਮਾਂ ਦੇ ਆ ਯਾਰ,
ਤੇਰੇ ਵਿਕ ਜਾਣ 50
ਤੇਰੀ ਪਹਿਲ ਆ, ਹੁਣੀ
ਉਹਦਾ
ਦੇ, ਆਪਾਂ ਨੂੰ
ਬੰਦੇ ਖੜੇ ਆ, ਹੁਣੀ
ਕਰਮਾਂ ਦੇ ਆ।
ਕੋਈ ਦੁੱਖ ਨਹੀਂ ਗੇ।
ਬੰਦੇ ਖੜੇ ਆ, ਪਰ ਪਹਿਲ ਤੇਰੀ ਸੀ।
ਚੱਲ ਗਿਣ ਲਾ, ਗਿਣ ਲਾ, ਪੈਸੇ ਗਿਣ ਯਾਰ।
ਚੱਲ ਗਣਾ
ਉਹ ਵੀ ਮੇਰੇ ਵੀ
ਅੱਛਾ ਪਹਿਲ ਮੇਰੇ ਯਾਰ, ਮੈਂ ਬੋਲਿਆ ਹੁੰਦਾ ਕੀ
ਪੈਸੇ, ਗਣਾ ਯਾਰ,
ਉਹ
ਕਰਤਾ?
ਜਿਹੜੀ ਜ਼ਬਾਨ
ਚੱਲ ਕੋਈ ਨਹੀਂ ਫਿਰ
ਤੂੰ ਇਹ ਕੀ ਗੱਲ ਨਾਲ ਚ
ਬਸ ਕੋਈ ਨਹੀਂ,
ਸੌਦੇ 'ਚ ਨਹੀਂ ਮਾੜਾ
ਕਰਦਾ ਸੌਦਾ?
ਬੋਲਦੇ
ਮੋਟਾ ਚੱਲੀ ਜਾਂਦਾ।
ਜਿਹੜੀ ਜ਼ਬਾਨ ਮੂੰਹ ਚੋਂ ਨਿਕਲ ਗਈ, ਆਪਾਂ ਜ਼ਬਾਨ ਤੋਂ ਬਦਲਦੇ ਨਹੀਂ।
ਗਣਾ
ਕਿੰਨੇ ਚ ਕਰਤੇ ਬਾਈ?
20 ਵਾਲੇ ਵੀ ਖੜੇ ਆ ਰਾਹ ਤੇ ਨਹੀਂ ਵੀ ਆਇਆ ਨਾ ਮੈਂ।
200 ਘੱਟ 19 ਦੇ ਕਰਤੇ।
18.5 ਦੇ ਜੀ ਯਾਰ
ਨਹੀਂ ਯਾਰ, ਜਿਹੜੀ ਨੇ ਗੱਲ ਕਰਤੀ ਨਹੀਂ
ਓ ਯਾਰ
ਉਹ
ਚੱਬਾ ਕੇ
ਯਾਰ, ਉਹਨੇ ਗੱਲ
ਤੋਂ ਆ ਚੱਲ ਕੋਈ ਨਹੀਂ,
ਯਾਰੀ ਪਗਾਉਣੀ,
ਬੋਗੇ
ਪੈਸੇ ਕਹਿ ਪੈਸੇ ਦਾ ਕਹਿਣਾ, ਪੈਸੇ ਗਿਣ। ਉਹ ਕੋਈ ਨਹੀਂ, ਤੂੰ ਰੁਕ ਜਾ, ਪੈਸੇ ਗਿਣ।
ਯਾਰੀ ਪਗਾਉਣੀ ਪਗਾ ਦੇ। ਦੋ ਕਿਹੜੇ ਆ?
ਦੋ ਆ ਦੇ ਹੀ ਇੱਥੇ ਹੀ ਆ, ਉਹ ਫਿਰਦੇ ਚਿੱਟੇ ਡੱਬੇ
ਉਹ ਫਿਰਦੇ ਦੋ ਬਈ ਇੱਧਰ।
200 ਘੱਟ 19,000 ਦੇ। ਲਓ ਵੀ ਆਹ ਸੌਦਾ ਹੋ ਗਿਆ ਬਹੁਤ ਵਧੀਆ। ਚਾਰ ਨਾਗ ਆ ਇਹ। ਦੋ ਬੱਚੇ ਤੁਹਾਨੂੰ ਹੋਰ ਦਿਖਾਵਾਂਗੇ। ਤੇ ਆਹ ਪੱਠ ਬੱਕਰਾ ਤੇ ਦੂਜੇ ਦੋਵੇਂ ਬੱਕਰੇ ਆ ਬਾਈ।
ਦੂਜੇ ਬੱਕਰੇ
ਆਓ ਇੱਕ ਪੱਠ ਬੱਕਰਾ ਹੀ ਹੋਊਗਾ।
ਪੱਠ ਬੱਕਰਾ ਹੀ ਉਹ ਡੱਬਾ ਹੈ।
ਪੱਠ ਬੱਕਰਾ ਹੀ ਉਹ। ਹਾਂ
ਇਹ ਬੱਚੇ ਵਾਲਾ ਵੀ ਇੱਧਰ ਨੂੰ ਬੱਚੇ ਗਾਂ ਵੇਖੀ ਬਣਦੇ ਨੇ।
ਆ ਬਰੀਡਰ ਨਾ ਕਦੇ ਮੈਂ ਤਾਂ ਬਣਾ
ਇਹਨੇ ਵੜਾ ਦੇਣਾ, ਬਰੀਡਰ ਰੱਖਣਾ ਇਹਨੇ।
ਤੇਰਾ ਕਿਹੜਾ ਤੂੰ ਤਾਂ ਕਹਿੰਦਾ ਫਾਰਮ ਪਾਉਣਾ ਓਏ ਡੱਕਾ
ਲੈ ਗਿਣ ਪੈਸੇ।
ਫਾਰਮ ਤੈਨੂੰ ਕੋਈ ਕੱਲ ਨਹੀਂ ਲੰਗਾ 6 ਆਪਾਂ।
ਫੜ ਲੈ ਯਾਰ, ਤੂੰ ਫਾਰਮ ਚ ਹੀ ਜਾਂਦੇ ਆ ਯਾਰ। 1
ਵਢਾਉਣੇ ਅਸੀਂ ਨਹੀਂ ਹੁੰਦੇ ਨੇ, ਫੜਨੇ ਪਏ।
ਨਹੀਂ ਨਹੀਂ, ਫਾਰਮ ਚ ਰੱਖਣੇ ਆ।
2
ਮੈਂ ਫੜਨੇ ਵੀ ਨਹੀਂ।
3 4
ਹਲੇ ਤਾਂ ਪੈਸੇ ਇਹਦੇ ਹੱਥ ਹੀ ਹੈ।
6 10 11
ਨਹੀਂ ਕਿੰਨੇ ਦੀ ਗੱਲ ਨਹੀਂ ਯਾਰ, ਜਿਹੜੀ ਗੱਲ ਹੋਈ ਐ ਐ ਨਹੀਂ।
ਮੈਂ ਨਾ ਤਾਂ ਅੱਜ ਭੱਜਾ ਨਾ ਪਾ, ਚੁੱਪ ਕਰਕੇ
ਮੇਰੀ ਗੱਲ ਸੁਣ,
ਚੱਲ
ਰੱਖ ਲੈ।
ਗੱਲ ਸੁਣ ਲੈ। ਨਹੀਂ ਨਹੀਂ ਯਾਰ,
200 ਹੋਰ ਦੇ ਦੇ, 200
ਮੈਂ
ਉਹ ਯਾਰ ਜਿਹੜੀ ਗੱਲ ਹੋ ਗਈ ਯਾਰ,
ਹੋਰ ਦੇ ਦੇ ਯਾਰ, ਲੈ ਕੱਢ।
ਨਹੀਂ ਦੇਣਾ, ਮੈਂ ਲਿਖਾਈ ਕਰਾ ਕੇ ਜਾ।
ਉਹ ਗੱਲ ਐ ਨਹੀਂ ਯਾਰ, ਐ ਨਹੀਂ ਵਾਲੀ ਗੱਲ ਨਹੀਂ ਹੁੰਦੀ ਫਿਰ। ਐ ਜਦੋਂ ਗੱਲ ਹੀ ਹੋ ਗਈ, ਤੇ ਰਿਕਾਰਡਿੰਗ ਵੀ ਹੋ ਗਈ ਵੀ ਕਿੰਨੇ ਦੇ ਪੈ ਗਏ
ਚੱਲ
ਰਿਕਾਰਡ ਨੂੰ ਮੈਂ ਕੀ ਕਰਾਂ?
ਯਾਰ। ਜਿਹੜੀ
ਮੈਂ ਤਾਂ
200 ਹੋਰ ਦੇ ਦੇ
ਗੱਲ ਹੋ ਗਈ ਯਾਰ,
ਮੈਂ ਬੋਲਿਆ ਨਹੀਂ, ਮੈਂ ਕਿਹਾ 1
ਯਾਰ ਬੋਗੇ ਗੱਲ।
ਚੱਲ ਅੱਧਾ ਤਾਂ
ਯਾਰ ਦੋ ਦਾ
ਰੁਪਿਆ ਨਾ,
ਕਰਦਾ ਯਾਰ,
ਯਾਰ ਜਨਾਨੀ ਹੋ ਗਈ।
ਮੈਂ ਤੈਨੂੰ ਆਖਿਆ ਸੀ ਨਾ 1 ਰੁਪਿਆ ਨਾ ਪਾਈ
100 ਕੱਢ ਯਾਰ। ਚੱਲ ਕੋਈ ਨਹੀਂ, ਪਾਸੇ 100 ਪਾ ਦੇ ਯਾਰ।
ਜਦੋਂ
ਚੱਲ ਕੋਈ ਨਹੀਂ,
ਬਈ ਯਾਰ, ਮੇਰੇ ਏਰੀਏ
ਗੱਲ ਹੋ ਗਈ ਯਾਰ ਤੇ ਗੱਲ
ਉਹ
ਚੱਲਦੇ ਆ।
ਹੋਈ ਵੀ
ਉਹਨੇ
ਚੱਲ ਕੋਈ ਨਹੀਂ,
ਹੈ।
500 ਪਾਤਾ, ਮੈਂ
ਹੁਣ 150 ਪਿੱਛੇ ਨਾ ਛੱਡ।
ਨਹੀਂ ਨਹੀਂ ਗੱਲ
ਬੋਲਿਆ ਨਹੀਂਗਾ ਬਈ ਯਾਰ।
ਚੱਲ ਪਾ
ਸੁਣ ਲੈ।
ਚੱਲ
ਯਾਰ 100 ਪਾ।
ਨਹੀਂ
100 ਕੱਢ ਯਾਰ।
ਬਸ ਸਹੀ ਆ।
ਨਹੀਂ 200 ਕਹਿ, ਚੱਲ 200 ਤੂੰ ਕਹਤਾ ਵੀ ਮੈਂ ਉਹ ਨਹੀਂ ਲੈਣੀ।
ਚੱਲ 200 ਦੇ ਦੇ, ਮੈਂ ਆਪੇ
ਸਹੀ
ਓ ਯਾਰ ਤੈਨੂੰ ਵੀ
ਕਰਾ ਦੂੰ ਉੱਥੇ
ਆ ਯਾਰ, ਹੁਣ
ਆਖੀ ਸਾਨੂੰ
ਯਾਰ। ਕੱਢ
ਕਿਉਂ ਵੀ ਯਾਰ
ਸਾਨੂੰ ਯਾਰ ਇਹੀ ਬਚਣਾ 200।
200 ਰੁਪਿਆ ਯਾਰ, ਪਰਾਂ ਯਾਰ,
ਉਹ ਗੱਲ ਤਾਂ ਹੁਣ
ਜਾ ਉੱਥੇ ਯਾਰ।
ਨਹੀਂ ਮਿਲਦੇ ਵੀ ਜਾ
ਕੱਢ 200 ਕਰਾ ਲਗਾਈ ਯਾਰ, ਕੋਈ ਨਾ ਉੱਥੇ
ਪਾਲਾ ਪਾਲਾ, ਕੋਈ ਨਹੀਂ।
ਜੇਬ ਚ ਪਾਲਾ ਖੋਜ ਹੋ ਕੇ ਚੰਗੇ ਥਾਂ ਲਾ ਕੇ ਭੈਣ ਚੋਦ
ਦੋ ਯਾਰ
ਉੱਥੇ 100
ਸਾਂਝਾ ਸਾਰਾ ਕੁਝ ਕਰਕੇ ਤੇ।
ਲਓ ਵੀ ਆਹ ਦੋ ਬੱਚੇ ਦਾ ਆਹ ਹੈ ਪੱਠ ਬੱਕਰਾ ਹੀ ਇਹ ਆ, ਉਰਲਾ ਬੱਕਰਾ ਤੇ ਪਰਲੀ ਪੱਠ ਆ। ਤੇ ਦੋ ਬੱਚੇ ਤੁਹਾਨੂੰ ਹੋਰ ਦਿਖਾਉਣੇ ਆ। ਚਾਰਾਂ ਦਾ ਸੌਦਾ ਹੋਇਆ 18.5 ਤੇ ਲਿਖਾਈ ਬਾਈ ਨੇ ਕਰਾਉਣੀ ਹੈ। ਲਓ ਵੀ ਦੋ ਬੱਚੇ ਆ, ਇਹ ਵੀ ਪੱਠ ਬੱਕਰਾ।
ਚਾਰਾਂ ਦਾ ਸੌਦਾ ਸਿਰੇ ਚੜ ਗਿਆ। 18.5 'ਚ ਤੇ ਲਿਖਾਈ ਬੋਗੇ ਨੇ ਕਰਾਉਣੀ ਆ।